ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਇਹ ਪਿੰਡ ਭੋਏ ਨੇ, ਸਾਡੇ ਨਾਲ ਕੁਝ ਜਿਹੜੇ ਲੋਕ ਨੇ ਇੱਥੋਂ ਦੇ ਪਹੁੰਚੇ ਨੇ, ਕੁਝ ਰਸਤਾ ਲੈ ਕੇ ਆਏ ਨੇ। ਕੀ ਗੱਲਬਾਤ ਹੈ ਸਾਰੀ ਕਰਦੇ ਇਹਨਾਂ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਬਾਬਾ ਜੀ ਪਹਿਲਾਂ ਪਿੰਡ ਆਪਣਾ?
ਮੇਰਾ ਵੀਰ ਜੀ ਪਿੰਡ ਪਿੰਡ ਪੂਰਵਲ ਅਰਾਈਆਂ ਜੇ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ। ਤੇ ਸਾਡੇ ਇੱਧਰ ਰਿਸ਼ਤੇਦਾਰ ਦੇ ਸਾਡੀ ਮਾਸੀ ਜੀ ਹੋਣੀ ਵੀ ਜੇ, ਤੇ ਸਾਡੀ ਸਿਸਟਰ ਵਿਆਹੀ ਜੇ ਗੱਗਰਾਂ ਪਿੰਡ ਰਮਦਾਸ ਤੋਂ ਅੱਗੇ ਜੇ, ਬਿਲਕੁਲ ਤੁਸੀਂ ਦੇ ਉੱਪਰ। ਤੇ ਉਹਨਾਂ ਨਾਲ ਸਾਡੀ ਤਿੰਨ ਚਾਰ ਦਿਨ ਹੋ ਗਏ ਜੇ ਨਾ ਕੋਈ ਗੱਲਬਾਤ ਹੋ ਰਹੀ, ਫੋਨ ਉਹਨਾਂ ਦੇ ਬੈਟਰੀਆਂ ਡਾਊਨ ਹੋ ਗਈਆਂ। ਉਹ ਸਾਨੂੰ ਪਹਿਲਾਂ ਦੱਸ ਰਹੇ ਕਿ ਉਹਨਾਂ ਦੇ ਬੱਚੇ ਬਿਮਾਰ ਨੇ, ਕੱਚੇ ਕੋਠੇ ਉਹਨਾਂ ਦੇ ਵਿਚਾਰਿਆਂ ਦੇ। ਸਾਨੂੰ ਉਹਨਾਂ ਦੀ ਟੈਨਸ਼ਨ ਆ ਕਿ ਰੱਬ ਉਹਨਾਂ ਨੂੰ ਸੇਵ ਰੱਖੇ, ਪਤਾ ਨਹੀਂ ਵੀ ਕੀ ਬਣਿਆ ਕੀ ਨਹੀਂ ਉਹਨਾਂ ਨਾਲ।
ਨਹੀਂ, ਪ੍ਰਸ਼ਾਸਨ ਵੱਲੋਂ ਤਾਂ ਮੈਡੀਸਨ ਦਾ ਜਾਂ ਹਰ- ਹਰ ਚੀਜ਼ ਦਾ ਮੁਹੱਈਆ ਕਰਾਉਣ ਦੇ ਜਿਹੜੇ ਟੋਲ ਫ੍ਰੀ ਨੰਬਰ ਕੀਤੇ ਗਏ।
ਨਹੀਂ, ਨੰਬਰ ਕੀਤੇ ਗਏ ਜੇ, ਉਹਨਾਂ ਦੇ ਫੋਨ ਹੀ ਬੰਦ ਹੋ ਗਏ। ਸਾਨੂੰ ਪਤਾ ਨਹੀਂ ਉਹਨਾਂ ਕੋਲ ਮਤਲਬ ਹਾਂਜੀ, ਸੰਪਰਕ ਸਾਡਾ ਉਹਨਾਂ ਨਾਲ ਟੁੱਟ ਗਿਆ।
ਮਤਲਬ ਰਾਬਤਾ ਸੰਪਰਕ ਟੁੱਟ ਗਿਆ।
ਸਾਨੂੰ ਪਤਾ ਨਹੀਂ ਕਿ ਉਹਨਾਂ ਵਾਸਤੇ ਮੈਡੀਸਿਨ ਪਹੁੰਚ ਰਹੀ ਹੈ ਜਾਂ ਰਾਸ਼ਨ ਪਹੁੰਚ ਰਿਹਾ ਹੈ।
ਕਿਹੜਾ ਪਿੰਡ ਆ, ਫੇਰ ਇੱਕ ਵਾਰੀ ਦੁਬਾਰਾ ਰਿਪੀਟ ਕਰਾ ਦਿਓ।
ਭਾਜੀ ਪਿੰਡ ਉਹਨਾਂ ਦਾ ਗੱਗੜੀ ਜੇ, ਰਮਦਾਸ ਦੇ ਕੋਲ, ਉਹ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਆ। ਮੇਰੀ ਸਿਸਟਰ ਹੋਣੀ ਉੱਥੇ ਵਿਆਹੇ ਨੇ।
ਕਿ- ਕਿੰਨੇ ਪਿੰਡ ਨੇ ਜਿਹੜੇ ਉਹਨਾਂ ਦਾ ਸੰਪਰਕ ਟੁੱਟ ਗਿਆ?
ਸਾਡੇ ਦੋ ਪਿੰਡ ਜੇ ਜਿਨ੍ਹਾਂ ਨਾਲ ਸਾਡਾ ਸੰਪਰਕ ਟੁੱਟ ਗਿਆ, ਉਹਨਾਂ ਦਾ ਫੋਨ ਵੀ ਨਹੀਂ, ਤਿੰਨ ਦਿਨ ਹੋ ਗਏ ਸਾਡੀ ਗੱਲ ਨਹੀਂ ਹੋ ਰਹੀ ਉਹਨਾਂ ਨਾਲ। ਅਸੀਂ ਉਹਨਾਂ ਵਾਸਤੇ ਕੁਝ ਰਾਸ਼ਨ ਜਾਂ ਸਿਲੰਡਰ ਲੈ ਕੇ ਆਏ ਹਾਂ ਆਪਣੀ ਗੱਡੀ ਤੇ। ਹੁਣ ਇਹ ਤੋਂ ਅੱਗੇ ਸਾਡੇ ਕੋਲ ਜਾ ਨਹੀਂ ਜਾ ਰਿਹਾ, ਅੱਗੇ ਪਾਣੀ ਬਹੁਤ ਜ਼ਿਆਦਾ ਜੇ।
ਮਤਲਬ ਤੁਹਾਨੂੰ ਜਿਹੜੀ ਜ਼ਿਆਦਾ ਮੁਸ਼ਕਲ ਉਹਨਾਂ ਤੱਕ ਜਿਹੜੀ ਪਹੁੰਚਣ ਚ ਹੋ ਰਹੀ ਹੈ?
ਸਾਨੂੰ ਮੁਸ਼ਕਲ ਉਹਨਾਂ ਕੋਲ ਪਹੁੰਚਣ ਦੀ ਵੀ ਹੋ ਰਹੀ ਆ, ਬਾਕੀ ਸਾਡਾ ਕੰਟੈਕਟ ਨਹੀਂ ਹੋ ਰਿਹਾ। ਕਮ ਸੇ ਕਮ ਫੋਨ ਦੇ ਨਾਲ ਸਾਡੀ ਗੱਲਬਾਤ ਉਹਨਾਂ ਨਾਲ ਹੋ ਜੇ ਤੇ ਸਾਨੂੰ ਥੋੜ੍ਹਾ ਜਿਹਾ ਤਸੱਲੀ ਹੋ ਜੇ ਕਿ ਸਾਡੇ ਜੀ ਜਿਹੜੇ ਪਰਿਵਾਰ ਆ ਸਾਡਾ ਸੇਫ ਆ।
ਮਤਲਬ ਹੁਣ ਜਿਹੜੀ ਤੁਸੀਂ ਕਿਸ ਚੀਜ਼ ਦੇ ਵਹੀਕਲ ਤੇ ਆਏ ਜਿਹੜਾ ਲੈ ਕੇ ਸਮਾਨ?
ਹੁਣ ਇਸ ਟਾਈਮ ਭਾਜੀ ਅਸੀਂ ਕਾਰ ਤੇ ਆਏ ਜੇ, ਤੇ ਕਾਰ ਇੱਥੋਂ ਜਾਣੀ ਬੜੀ ਮੁਸ਼ਕਲ ਜੇ, ਅਸੀਂ ਸਮਾਨ ਉਹਨਾਂ ਤੱਕ ਨਹੀਂ ਪਹੁੰਚਾ ਸਕਦੇ। ਅਸੀਂ ਆਏ ਹਾਂ ਕਿ ਚਲੋ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਂਦੇ ਆ, ਪਰ ਇੱਥੋਂ ਸਾਡੇ ਵਾਸਤੇ ਬਹੁਤ ਮੁਸ਼ਕਲ ਹੋ ਗਿਆ ਜੇ। ਸਾਨੂੰ ਬਹੁਤ ਟੈਨਸ਼ਨ ਆ, ਜਿੰਨਾ ਚਿਰ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਹੁੰਦੀ ਤੇ ਓਨਾ ਚਿਰ ਤੇ ਭਾਜੀ ਟੈਨਸ਼ਨ ਹੀ ਜਿੰਨਾ ਜਿੰਨਾ ਚਿਰ।
ਕੀ ਕੀ ਮੰਗ ਰੱਖਦੇ ਜਿਹੜੇ ਪ੍ਰਸ਼ਾਸਨ ਇਦਾਂ ਦੇ ਜਿਹੜੇ ਮਤਲਬ ਪ੍ਰਬੰਧ ਕਿਹੋ ਜਿਹੇ ਕਰਨੇ ਚਾਹੀਦੇ?
ਮੰਗ ਆਈ ਪ੍ਰਸ਼ਾਸਨ ਅੱਗੇ ਇਹ ਕਰਦੇ ਆ ਕਿ ਤਿੰਨ ਚਾਰ ਦਿਨ ਹੋ ਗਏ ਇਸ ਆਫਤ ਤੋਂ ਆਈ ਨੂੰ, ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਉਹਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਲੋਕ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ। ਉੱਥੇ ਰਾਸ਼ਨ ਤੇ ਪਹੁੰਚਾ ਰਹੇ ਆ, ਖਾਣ ਪੀਣ ਵਾਸਤੇ ਉਹਨਾਂ ਨੂੰ ਮਿਲ ਰਿਹਾ ਸਭ ਕੁਝ ਹੀ।
ਨਹੀਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਜਿਹੜਾ ਮਾਨ ਸਾਹਿਬ ਸਰਕਾਰ ਵੱਲੋਂ ਆਪਣਾ ਹੈਲੀਕਾਪਟਰ ਜਿਹੜਾ ਇਸ ਬੰਦੇ 'ਚ ਫਸੇ ਨੇ ਹੜ੍ਹ ਪ੍ਰਭਾਵ ਤੋਂ, ਉਹਨਾਂ ਰੈਸਕਿਊ ਕਰਨਾ ਤੇ ਲਾਇਆ, ਟੀਮਾਂ ਲੱਗੀਆਂ ਸਾਰੇ, ਮਤਲਬ ਕਈ ਮਤਲਬ ਮਹਿਕਮੇ ਲੱਗੇ ਨੇ, ਤੇ ਤੁਸੀਂ ਕਹਿ ਰਹੇ ਹੋ ਮਤਲਬ ਰੈਸਕਿਊ ਨਹੀਂ ਹੋ ਰਹੀ?
ਨਹੀਂ, ਰੈਸਕਿਊ ਹੋ ਰਹੇ ਜੇ, ਮਤਲਬ ਬਾਹਰ ਨਹੀਂ ਅਜੇ ਆ ਰਹੇ ਨਾ, ਉਹ ਬਾਹਰ ਨਹੀਂ ਕਿਸੇ ਨੂੰ ਉਹ ਆ ਰਹੇ। ਉੱਥੇ ਰਾਸ਼ਨ ਪਹੁੰਚਾ ਰਹੇ ਆ, ਹਰ ਚੀਜ਼ ਪਹੁੰਚ ਰਹੀ ਉਹਨਾਂ ਕੋਲ।
ਕੀ ਉਹਨੂੰ ਪਿੰਡ ਵਾਲੇ ਬਾਹਰ ਨਹੀਂ ਆਉਂਦੇ ਦੇ?
ਨਹੀਂ, ਕਹਿੰਦੇ ਵੀ ਇੰਨੀ ਉਹਨਾਂ ਕੋਲ ਸੁਵਿਧਾ ਹੈ ਨਹੀਂ ਜਿਹੜੇ ਕਿ ਉਹ ਬਾਹਰ ਲਿਆ ਕੇ ਉਹਨਾਂ ਕੱਢਣਗੇ। ਸਾਡੇ ਪਿੰਡ ਨੂੰ ਕਿਹਨੂੰ ਕਿਹਨੂੰ ਕੱਢਣਗੇ? ਹੁਣ ਇੰਨੀ ਸੁ- ਪ੍ਰਸ਼ਾਸਨ ਕੋਲ ਸੁਵਿਧਾ ਹੈ ਨਹੀਂ, ਇੰਨੀ ਕਿਸ਼ਤੀਆਂ ਹੈ ਨਹੀਂ ਗਿਆ ਤੇ ਵੀ ਪਿੰਡਾਂ ਦੇ ਪਿੰਡ ਨਹੀਂ ਕੱਢ ਸਕਦੇ ਉਹ। ਪ੍ਰਸ਼ਾਸਨ ਨੂੰ ਇਹ ਆ ਵੀ ਥੋੜ੍ਹਾ ਜਿਹਾ ਧਿਆਨ ਰੱਖਣ ਇੱਧਰ ਇਸ ਚੀਜ਼ ਦਾ ਕਿ ਤਿੰਨ ਚਾਰ ਦਿਨ ਤੋਂ ਬੱਚੇ ਨੇ ਛੋਟੇ ਛੋਟੇ, ਹੁਣ ਤੇ ਕਾਫੀ ਦਿਨ ਹੋ ਗਏ ਜੇ ਅੱਜ ਤੱਕ, ਹੁਣ ਤੱਕ ਬਾਹਰ ਕੱਢਣੇ ਚਾਹੀਦੇ ਸੀ।
ਮਤਲਬ ਪਹਿਲਾਂ ਜਿਹੜੀ ਤੁਹਾਡੀ ਗੱਲ ਹੋਈ ਦੋ ਤਿੰਨ ਦਿਨ ਪਹਿਲਾਂ, ਮਤਲਬ ਕਿਹੜੀ ਦੁੱਧ ਦੀ, ਬੱਚੇ ਨੇ ਛੋਟੇ ਛੋਟੇ ਤੋਂ ਦੱਸਣ ਦੇ ਜੋ ਦੁੱਧ ਦੀ ਜਾਂ ਹੋਰ ਕੀ ਚੀਜ਼ ਚੀਜ਼ਾਂ ਦਾ ਦਿੱਕਤ ਦੱਸਣ ਦੇ, ਕਿੰਨੀਆਂ ਬਹੁਤ ਦਿੱਕਤਾਂ ਕਾਫੀ ਆ ਰਹੀਆਂ।
ਨਹੀਂ, ਦਿੱਕਤਾਂ ਤਾਂ ਉਹਨਾਂ ਨੂੰ ਕਾਫੀ ਆ ਜੇ, ਉਹਨਾਂ ਦਾ ਡੰਗਰ ਵਛਾ ਜੇ, ਟਰੈਕਟਰ ਟਰਾਲੀਆਂ ਵਿਚਾਰੇ ਡੰਗਰ ਵੀ ਉਹਨਾਂ ਦੇ ਰੁੜ ਗਏ। ਸਾਡੀ ਜਿੱਦਣ ਪਹਿਲੇ ਦਿਨ ਆਫਤ ਆਈ ਸੀ, ਉਦੋਂ ਗੱਲ ਹੋਈ ਉਹਨਾਂ ਦੀ, ਕਹਿੰਦੇ ਕਿ ਮਤਲਬ ਪਾਣੀ ਚੜ ਗਿਆ, ਅਸੀਂ ਕੋਠਿਆਂ ਤੇ ਚੜ ਗਏ। ਕੋਠੇ ਵੀ ਬਿਲਕੁਲ ਉਹ ਤੁਸੀਂ ਦੇ ਉੱਤੇ ਪਿੰਡ ਆ, ਗੱਗਰ ਪਿੰਡ ਜੇ। ਤੇ ਉਸ ਤੋਂ ਬਾਅਦ ਉਸ ਦਿਨ ਰਾਤ ਦੀ ਗੱਲ ਹੋਈ, ਉਹਨਾਂ ਦੇ ਫੋਨ ਫਾਨ ਬੰਦ ਹੋ ਗਏ। ਉਸ ਤੋਂ ਬਾਅਦ ਸਾਡਾ ਉਹਨਾਂ ਨਾਲ ਕੋਈ ਕੰਟੈਕਟ ਨਹੀਂ ਹੋ ਪਾਇਆ। ਹਾਂਜੀ, ਔਰ ਬੱਚਾ ਵੀ ਉਹਨਾਂ ਦਾ ਬਿਮਾਰ ਸੀ, ਸਗੋਂ ਛੋਟਾ ਬੱਚਾ ਸੀ, ਉਹ ਦੱਸ ਰਹੇ ਸੀ ਵੀ ਬਿਮਾਰ ਸੀ ਇੱਕ ਦੋ ਦਿਨ ਪਹਿਲਾਂ। ਵੈਸੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਾਹਰ ਆ ਜਾਓ ਵੀ ਇਦਾਂ ਦੀ ਸੰਭਾਵਨਾ ਖਰਾਬ ਚੱਲ ਰਹੀ ਹੈ, ਉਹ ਆਏ ਨਹੀਂ, ਕਹਿੰਦੇ ਕੋਈ ਗੱਲ ਨਹੀਂ।
ਹੁਣ ਤੁਹਾਡੇ ਵੱਲੋਂ ਜਿਹੜੀ ਮੈਡੀਸਨ ਬੱਚਾ ਤੁਸੀਂ ਬਿਮਾਰ ਦੱਸ ਰਹੇ, ਲਿਆਂਦੀ ਕਿ ਮੈਡੀਸਨ?
ਅਸੀਂ ਲਿਆਂਦੇ ਜੀ, ਗੱਡੀ ਦੇ ਵਿੱਚ ਪਿਆ ਸਾਡੇ ਕੋਲ, ਹੁਣ ਅੱਗੇ ਜਾਇਆ ਨਹੀਂ ਜਾ ਰਿਹਾ ਜੀ।
ਪਹੁੰਚਾਉਣ ਦਾ ਜਿਹੜੀ ਦਿੱਕਤ ਆ ਰਹੀ।
ਹਾਂਜੀ, ਪਹੁੰਚਾਉਣ ਦੀ ਦਿੱਕਤ ਆ ਰਹੀ ਹੈ, ਗੱਡੀਆਂ ਗਾ ਅੱਗੇ ਜਾ ਨਹੀਂ ਰਹੀਆਂ ਔਰ ਰਮਦਾਸ ਪਿੰਡ ਕਾਫੀ ਦੂਰ ਜਿੱਥੋਂ ਤੇ ਅੱਗੇ ਜਾਣਾ ਬਹੁਤ ਮੁਸ਼ਕਲ ਜੀ।
ਸੋ ਪ੍ਰਸ਼ਾਸਨ ਨੂੰ ਵੀ ਜਿਹੜੀ ਇਹਨਾਂ ਦੇ ਕਾਫੀ ਜਿਹੜੇ ਤਿੱਖੇ ਜਿਹੜੇ ਸਵਾਲ ਕੀਤੇ ਨੇ, ਜਿਹੜੀ ਪਿੰਡ ਵਾਲਿਆਂ ਵੱਲੋਂ ਜਾਂ ਸਹਿਯੋਗੀਆਂ ਇਹਨਾਂ ਦੀ ਟੀਮਾਂ ਵੱਲੋਂ ਜਿਹੜੀਆਂ ਵੱਖ-ਵੱਖ ਰਸਤਾ ਜਿਹੜੀਆਂ ਆਪਣੇ ਪਰਿਵਾਰਕ ਫਸੇ ਨੇ ਉਹਨਾਂ ਨੂੰ ਲਿਆਂਦੀਆਂ ਜ਼ਰੂਰ ਜਾ ਰਹੀਆਂ ਨੇ, ਪਰ ਦਿੱਕਤ ਜਦ ਇਹ ਆ ਰਹੀ ਵੀ ਉਹਨਾਂ ਤੱਕ ਪਹੁੰਚਣ ਲਈ ਨਾ ਤਾਂ ਇਹਨਾਂ ਦੇ ਕੋਲ ਕੋਈ ਕਿਸ਼ਤੀਆਂ ਨੇ, ਨਾ ਜਿਹੜੇ ਇਹਨਾਂ ਦੇ ਵਹੀਕਲ ਨੇ ਉੱਥੋਂ ਤੱਕ ਪਹੁੰਚ ਸਕਦੇ ਨੇ। ਸੋ ਪ੍ਰਸ਼ਾਸਨ ਨੂੰ ਜਿਹੜੀਆਂ ਪ੍ਰਾਈਵੇਟ ਟੀਮਾਂ ਨੇ ਜਾਂ ਕੋਈ ਉਦੋਂ ਦੀ ਟੀਮਾਂ ਨੇ, ਇਹਨਾਂ ਤੱਕ ਜਿਹੜੇ ਰਾਬਤਾ ਕਰਨ, ਸੋ ਇਹ ਆਪਣੇ ਜਿਹੜੇ ਲੋੜੀਂਦਾ ਸਮਾਨ ਉਹਨਾਂ ਤੱਕ ਜਿਹੜਾ ਪਹੁੰਚਾ ਸਕਣ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।